ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 5:15 ਕੁ ਦਾ ਟਾਈਮ ਹੈਗਾ, ਤੁਹਾਨੂੰ ਪਤਾ ਹੀ ਹੋਣਾ। ਤੇ ਅੱਜ ਹੈਗੀ ਹੈਗੀ 25 ਤਰੀਕ, 24 ਤਰੀਕ ਦੀ ਰਾਤ ਨੂੰ ਜਾਣੀ ਕਿ 7:30 ਹਨੇਰੀ ਆ ਗਈ ਸੀਗੀ। ਬਹੁਤ ਹੀ ਤੂਫਾਨ ਸੀ, ਹਨੇਰੀ ਨਹੀਂ ਸੀ, ਹਨੇਰੀ ਤਾਂ ਮਾੜੀ ਮੋਟੀ ਹੁੰਦੀ ਹੈ, ਤੂਫਾਨ ਸੀਗਾ ਤੇ ਬਹੁਤ ਹੀ ਨੁਕਸਾਨ ਕਰਤਾ। ਆਪਣੀ ਜਾਮਣ ਘੋਨੀ ਘੋਨੀ ਹੋ ਗਈ। ਆਹ ਡਾਹਣਾ ਟੁੱਟਿਆ ਪਿਆ ਹੇਠਾਂ, ਇੱਕ ਡਾਹਣੀ ਹੋ ਪਈ ਹੈ। ਡਾਹਣੀਆਂ ਤੋੜ ਤੋੜ ਕੇ ਵੀ ਹੋ ਤੱਕ ਪਹੁੰਚਾਤੀਆਂ ਰੱਬ ਨੇ। ਇੰਨਾ ਤੂਫਾਨ ਸੀ, ਐਸੇ ਡਾਹਣੇ ਤੇ ਜਾਮਣਾਂ ਵੱਧ ਸੀ, ਇਹੀ ਡਾਹਣਾ ਟੁੱਟ ਗਿਆ। ਤੇ ਮੱਝਾਂ ਰਾਤ ਨੂੰ ਬਾਹਰੇ ਹੁੰਦੀਆਂ ਨੇ, ਹਨੇਰੀ ਤੋਂ ਬਾਅਦ ਮੀਂਹ ਆ ਗਿਆ, ਚਰਗਲ ਹੋ ਗਿਆ, ਬੁਰਾ ਹਾਲ। ਇਹ ਹਜੇ ਠੀਕ ਕਰਨਾ, ਹਜੇ ਤਾਂ ਅਸੀਂ ਇਨਵਰਟਰ ਡਾਊਨ ਹੋ ਗਿਆ। ਰਾਤ ਦੀ 7:30 ਵਜੇ ਦੀ ਲਾਈਟ ਗਈ ਆ, ਨਾ ਲਾਈਟ ਆਈ ਆ ਮੁੜ ਕੇ। ਇਨਵਰਟਰ ਸਵੇਰੇ ਡਾਊਨ ਹੋ ਗਿਆ, ਕਿਉਂਕਿ ਹਜੇ ਅਸੀਂ ਕੋਈ ਕੰਮ ਨੂੰ ਹੱਥ ਨਹੀਂ ਪਾਇਆ। ਚਾਹ ਬਣਾ ਕੇ ਪੀਤੀ, ਆਟਾ ਊਟਾ ਗੁੰਨ ਲਿਆ। ਲਾਈਟ ਨਾਲ ਹੀ ਕੰਮ ਹੁੰਦੇ ਨੇ, ਹਨਾ। ਤੁਹਾਨੂੰ ਕੂੜਾ ਦਿਖਾਈਏ ਅਸੀਂ। ਸਾਡੇ ਤਾਂ ਬਾਹਲੀ ਹਨੇਰੀ ਆਈ ਐ, ਰਾਤ ਨੀਂਦ ਨਾ ਆਵੇ ਚੁਬਾਰੇ 'ਚ। ਫਿਰ ਦੇਖੋ, ਕੈਮਰਾ ਚੇਂਜ ਕਰਕੇ ਦਿਖਾ। ਦੇਖੋ, ਦੇਖੋ ਹਾਲ ਅੰਦਰ, ਹਾਲ ਹੀਲਾ ਦੇਖੋ। ਅੱਜ ਦਿਨ ਐਤਵਾਰ ਹੈਗਾ, ਸ਼ਨੀਵਾਰ ਦੀ ਰਾਤ ਨੂੰ ਮੀਂਹ ਹਨੇਰੀ ਆਇਆ। ਇੱਧਰ ਤਾਂ ਦੇਖਿਆ ਹੀ ਨਹੀਂ ਕੀ ਕੁਛ ਹੈਗਾ, ਇੱਧਰ ਉਦੋਂ ਘਾਸ ਰੇਤਾ, ਬੂ ਮੈਂ ਮਰ ਜਾਂ ਕੀ ਕੁਛ ਦੇਖੋ। ਹਜੇ ਬਾਹਰ ਸਾਫ਼ ਕਰਨ ਮੈਂ ਦੇਖ ਰਹੀ ਹਾਂ ਵੀ ਬਾਹਰ ਚ ਕੀ ਕੁਛ ਆਪਣੇ ਚ। ਤੇ ਬਾਹਰ ਦਾ ਵਿਊ ਵੀ ਦਿਖਾ ਦਿੰਦੇ। ਰੇਤਾ ਬਹੁਤ ਗੰਦ ਪੈ ਰਿਹਾ। ਜਨਰੇਟਰ ਚੱਲੀ ਜਾਂਦੇ ਨੇ ਜਿਨ੍ਹਾਂ ਦੇ ਜਨਰੇਟਰ ਨੇਗੇ। ਇਸ ਤਰ੍ਹਾਂ ਵਿਊ ਹੋ ਰਿਹਾ ਬਾਹਰ ਦਾ ਵੀ। ਬੀਬੀ ਨੇ ਚੱਕ ਲਿਆ ਝਾੜੂ, ਪਹਿਲਾਂ ਮੈਂ ਗੋਹਾ ਸੁੱਟ ਕੇ ਆਉਣੀ ਆ ਕੇ ਉਹ ਕਰੂੰ। ਇੰਨਾ ਸ਼ੁਕਰ ਟੈਂਕੀ ਭਰੀ ਹੋਈ ਆ, ਪੋਚੇ ਪੂਚੇ ਲੱਗ ਜਾਣਗੇ ਝਾੜ ਪੂੰਝ ਕਰਕੇ। ਸੁਖਮਨ ਹੋਰੀਆਂ ਦਾ ਤਾਂ ਰਾਤ ਲੱਗ ਗਈਆਂ ਕਰਨ, ਹਾਏ ਸਾਡੀ ਛੁੱਟੀ ਖਰਾਬ ਹੋ ਗਈ, ਹਾਏ ਸਾਡੀ ਛੁੱਟੀ ਖਰਾਬ ਹੋ ਗਈ। ਵਿਚਾਰੀਆਂ ਲਿਆਉਣੀਆਂ ਠਾ ਕੇ, ਲੱਗਣਗੀਆਂ ਨਾਲ ਝਾੜ ਪੂੰਝ ਕਰਾਉਣਗੀਆਂ। ਵੈਸੇ ਉਹ ਝਾੜ ਪੂੰਝਣ ਨੂੰ ਉਹ ਹੋਰ ਕੰਮ ਨੂੰ ਨੱਕ ਮਾਰਦੀਆਂ ਨੇ, ਸਾਫ਼ ਸਫਾਈ ਆ ਤਾਂ ਭੱਜ ਕੇ ਕਰਦੀਆਂ ਨੇਗੀਆਂ। ਤੜਕੇ ਕਰਦੀ ਸੁਖਮਨ ਗੁਰਮਨ ਨੀ ਕੁੜੀ ਸੁਨੇਹਾ ਉੱਠ ਖੜੀ।
ਪਹਿਲਾਂ ਸਾਨੂੰ ਕਹਿ ਕੇ ਪਈਆਂ ਨੇ, ਅਸੀਂ ਤਾਂ 7 ਵਜੇ ਉੱਠਾਂਗੇ ਮੰਮਾ, ਤੜਕੇ ਸਾਡੀ ਟਿਊਸ਼ਨ ਤੋਂ ਵੀ ਛੁੱਟੀ ਹੈ, ਸਕੂਲ ਚੋਂ ਵੀ ਛੁੱਟੀ ਹੈਗੀ। ਗੋਹਾ ਚੱਕਦੇ ਆਪਾਂ, ਆਹ ਫੌੜੇ ਨਾਲ ਠੀਕ ਕਰ ਲਾਂਗੇ। ਅਸੀਂ ਤਾਂ 7 ਵਜੇ ਉੱਠਾਂਗੇ। ਰਾਤ ਕਰੀ ਜਾਣ ਹਨੇਰੀ ਤੋਂ ਬਾਅਦ। ਗੁਰਮਨ ਸੁਨੇਹਾ ਉੱਠ ਖੜ੍ਹੀ, 5:15 ਹੋਏ ਨੇ, 5:30 ਵਜੇ ਠਾ ਕੇ ਲਿਆਉਂਗੀ ਉਹਨਾਂ ਨੂੰ। ਚੱਲ 10-15 ਮਿੰਟ ਹੋਰ ਪੈ ਜਾਣਗੇ, ਨਿਆਣੀਆਂ ਨੇਗੀਆਂ। ਪਰਸੋਂ ਵਾਲੀ ਹਨੇਰੀ ਨਾਲ ਮੈਂ ਬੇਲਾਂ ਧੋਤੀਆਂ ਸੀ, ਫੇਰ ਬੇਲਾਂ ਲਿੱਬੜ ਗਈਆਂ ਤੇ ਟੇਢੇ ਕਰਤੀਆਂ ਸਾਰੇ ਬੂਟੇ। ਇਸ ਤਰ੍ਹਾਂ ਦਾ ਵਿਊ ਆ ਭਾਈ ਸਾਡੇ, ਤੁਸੀਂ ਦੱਸਿਓ ਆਪਦੇ। ਹਜੇ ਵੀ ਰੱਬ ਕਿਸੇ ਪਾਸੇ ਗਿਆ ਨਹੀਂ, ਗੁੰਮ ਜਿਹਾ ਹੋਇਆ ਪਿਆ, ਚਾਹੇ ਤਾਂ ਮੀਂਹ ਆ ਜੇ। ਪੰਛੀਆਂ ਦੀ ਚੀਂ ਚੀਂ ਸੁਣਦੀ ਹੋ ਸਵੇਰ ਵੇਲੇ, ਬਹੁਤ ਵਧੀਆ ਲੱਗਦੀ ਆ, ਘੁੱਗੀਆਂ ਦੀ ਘੂੰ ਘੂੰ ਹਨਾ, ਚਿੜੀਆਂ ਦੀ ਚੀਂ ਚੀਂ। ਇਸ ਤਰ੍ਹਾਂ ਦਾ ਵਿਊ ਹੈਗਾ ਸਵੇਰ ਦਾ। ਮਾਤਾ ਨੇ ਤਾਂ ਚੱਕ ਲਿਆ ਝਾੜੂ, ਮੈਂ ਵੀ ਚੱਕਾਂ।
ਵਧੀਆ ਨਜ਼ਾਰਾ ਆਇਆ ਪਿਆ ਅੱਜ ਮੈਨੂੰ ਤਾਂ।
ਆ ਸਾਡੇ ਨਾਲ ਲੜਦਾ ਭਾਈ, ਹੁਣ ਕਮੈਂਟ ਕਰਕੇ ਦੱਸੋ।
ਜਮਾਂ ਨਜ਼ਾਰਾ ਆਇਆ ਪਿਆ ਹਨੇਰੀ ਨੇ, ਜਮਾਂ ਤੜਕੇ ਦੀਆਂ ਕੰਮ ਲਾਈਓ। ਤੜਕੇ ਦੀਆਂ ਕੰਮ ਲਾਈਓ, ਹਨੇਰੀ ਨੇ ਨਜ਼ਾਰਾ ਆਇਆ ਪਿਆ।
ਅੱਗੇ ਕਿਹੜਾ ਤੇਰੇ ਇੱਥੇ ਕੰਮ ਆਈ?
ਹਾਂ, ਤੜਕੇ ਦਾ ਰੇਤਾ ਐ ਫਿਰਦੀਆਂ ਹੋਈਆਂ। ਅੱਗੇ ਮੌ ਇਹਨਾਂ ਨਜ਼ਾਰੇ ਨਾਲ ਫਿਰਦੀਆਂ ਹੁੰਦੀਆਂ।
ਅੱਗੇ ਨਜ਼ਾਰੇ ਨਾਲ ਫਿਰਦੇ ਨੇ, ਕੱਪੜੇ ਵੀ ਸਾਰੀਆਂ ਚਾਦਰਾਂ, ਸੋਫਿਆਂ ਦੇ ਕੱਪੜੇ ਸਾਰੇ ਵੱਢ ਧੋਣ ਵਾਲੇ ਹੋਏ। ਹੈਂ?
ਹੋਰ ਜੀ, ਮੇਰਾ ਕੀ ਕਸੂਰ ਹੈ, ਰੱਬ ਦਾ ਹੈ।
ਲੋ ਜੀ, ਇਧਰੋਂ ਸਫਾਈਆਂ ਲਾ ਕੇ ਮੰਜੇ ਲਾ ਤੇ। ਹੈਗੇ ਤਾਂ ਮੰਜੇ ਦੇ ਕਵਰ ਜੇ ਵੀ ਧੋਣ ਵਾਲੇ ਤੀ, ਹਨਾ? ਲਾ ਕੇ ਧੋਵਾਂ ਉਹਨਾਂ ਨੂੰ। ਦੇਖੋ ਜੀ, ਆਹਾ ਸਾਰੇ ਕੱਪੜੇ ਧੋਤੇ, ਸੋਫਿਆਂ ਦੇ ਕੱਪੜੇ, ਬੈੱਡਾਂ ਦੀਆਂ ਦੋ ਚਾਦਰਾਂ, ਸਿਰਹਾਣੇ। ਹੁਣ ਅਕਲ ਕਰਨੀ ਇਹਨਾਂ ਦੀ ਵੀ ਆਊ, ਹਨੇਰੀ ਇਹਨਾਂ ਤੇ ਵੀ ਪਈ ਹੋਈ ਹੈਗੀ। ਆ ਮਸ਼ੀਨ ਤੇ ਵੀ ਧੋਤੀ ਹੋਈ ਚਾਦਰ ਵਿਛਾ ਦਿੱਤੀ ਆ। ਆਹ ਕਮਰਾ ਰਹਿ ਗਿਆ, ਇੱਧਰ ਗੁਰਮਨ ਪੋਚਾ ਲਾਉਂਦੀ ਹੋਊ। ਸਾਰੀਆਂ ਸਫਾਈਆਂ ਹੋ ਗਈਆਂ ਨੇਗੀਆਂ, ਕੱਪੜੇ ਧੋਤੇ ਗਏ ਆਪਣੇ। ਕੁਛ ਹਜੇ ਮਸ਼ੀਨ 'ਚ ਪਾਏ ਪਏ ਨੇਗੇ, ਹਜੇ ਆਪ ਸੜੇ ਪਿਆਂਗੇ। ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣਾਗੇ, ਹਜੇ ਆਹ ਖੋਲ੍ਹ ਦਿਆਂਗੀ। ਸਾਡਾ ਬੰਦਾ ਵੀ ਭੱਜ ਗਿਆ ਵੀਡੀਓ ਬਣਾਉਣ ਵਾਲਾ ਸੀ। ਚਾਰੇ ਜਣੀਆਂ ਸਫਾਈ ਤੇ ਲੱਗੀਆਂ ਪਈਆਂ, ਵਿੱਚ ਹੀ ਮੱਝਾਂ ਦਾ ਹੋ ਗਿਆ, ਵਿੱਚ ਹੀ ਹਨੇਰੀ ਦਾ ਹੋ ਗਿਆ। ਇਹਦੇ ਹੀ ਐਂ ਸੁੱਖ ਹੈਗਾ, ਕੱਪੜਾ ਜਿਹਾ ਬੰਨ੍ਹਿਆ ਹੋਇਆ, ਖੋਲ੍ਹ ਕੇ ਨਾ ਉੱਤੋਂ ਗਰਦ ਗੁਰਦ ਹਨੇਰੀ ਵਾਲੀ ਐਂ ਧੋਤੀ ਜਾਂਦੀ। ਹੰਭੇ ਪਿਆ। ਹਜੇ ਮੇਰੇ ਦੋ ਮੱਝਾਂ ਰਹਿੰਦੀਆਂ ਨਵ੍ਹਾਉਣ ਵਾਲੀਆਂ। ਵਿੱਚ ਦੀ ਜਦੋਂ ਕੱਪੜੇ ਧੋਤੇ ਜਾਂਦੇ ਨੇ, ਮੈਨੂੰ ਲਾਈਟ ਦਾ ਲਾਲਚ ਆ, ਵਿੱਚ ਦੀ ਮੈਂ ਮੱਝਾਂ ਛੱਡ ਕੇ ਕੱਪੜਿਆਂ ਨੂੰ ਪਾਣੀ ਕੱਢ ਕੇ ਸੁੱਕਣੇ ਪਾਉਣ ਲੱਗ ਜਾਂਦੀ ਹਾਂ। ਵੀ ਨਾਲ ਦੀ ਨਾਲ ਸੁੱਕੀ ਜਾਂਦੇ ਨੇ, ਜਿਹੜੇ ਸੁੱਕੀ ਜਾਂਦੇ ਨੇ ਲਾਹ ਲਾਹ ਪਰਾਂ ਧਰੀ ਜਾਂਦੀ ਹਾਂ, ਨਾਲ ਦੀ ਨਾਲ ਹੋਰ ਪਾਈ ਜਾਂਦੀ ਹਾਂ, ਹਨਾ। ਤੇ ਇਸ ਕਰਕੇ ਚੱਲੀ ਜਾਂਦੇ ਨੇ ਕੰਮ ਸਾਰੇ।
ਲੋ ਜੀ, ਟਾਈਮ ਹੈ 4 ਵੱਜ ਕੇ 10 ਮਿੰਟ ਹੋ ਚੁੱਕੇ ਨੇ ਇਹ ਤੇ ਮੈਂ ਹੁਣ ਮੱਝਾਂ ਬੰਨ੍ਹ ਕੇ ਆਈ ਆਂਗੀ ਤੇ ਚਾਹ ਵਾਲੇ ਭਾਂਡੇ ਮਾਂਜੇ ਸੀਗੇ ਤੇ ਸਬਜ਼ੀ ਆਪਾਂ ਨੇ ਬਣਾ ਲਈ ਹੈ। ਹੰਭ ਗਿਆ ਅੱਜ ਤਾਂ ਸਵੇਰ ਦੇ, ਇੰਨਾ ਕੱਪੜਾ ਲੀੜਾ ਹੋ ਗਿਆ ਹਨਾ, ਚਾਦਰਾਂ ਹਨਾ, ਸਿਰਹਾਣੇ ਤੋਂ ਲਾ, ਸੋਫਿਆਂ ਦੇ ਕੱਪੜਿਆਂ ਤੋਂ ਲਾ, ਸਾਰੇ ਧੋਤੇ ਫਿਰ ਸਾਂਭੇ, ਬਹੁਤ ਹੀ ਕੰਮ ਹੋ ਜਾਂਦਾ ਗਾ। ਤੇ ਹੁਣ ਮੱਝਾਂ ਬੰਨ੍ਹ ਕੇ ਆਈ ਆਂ। ਕਹੀ ਜਾਂਦੇ ਨੇ ਅੱਜ ਵੀ ਨੇਰੀ ਆਊ, ਨੇਰੀ ਆਊਗੀ, ਪਤਾ ਨਹੀਂ ਨੇਰੀ ਆਊਗੀ, ਪਤਾ ਨਹੀਂ ਨਾ ਆਊਗੀ। ਇੱਕ ਬੁੱਲ ਪੱਕ ਗਿਆ, ਦੁਖੀ ਜਾਂਦਾ ਗਾ। ਹਵਾ ਬਹੁਤ ਸੋਹਣੀ ਚੱਲ ਰਹੀ ਆ, ਪਹਿਲਾਂ ਤੇਜ਼ ਸੀ, ਹੁਣ ਥੋੜ੍ਹੀ ਜਿਹੀ ਘਟ ਗਈ। ਕਹਿੰਦੇ ਨੇ ਵੀ ਅੱਜ ਵੀ ਮੀਂਹ ਨੇਰੀ ਰਾਤ ਨੂੰ ਆਊ, ਵਾਹਿਗੁਰੂ ਸੁੱਖ ਰੱਖੇ। ਸਾਡੇ ਤਾਂ ਜਾਮਣ ਜੇ ਅੱਜ ਨੇਰੀ ਆ ਗਈ, ਜਮੀ ਨਹੀਂ ਬਚਣੀ ਹੈਗੀ, ਦੋ ਡਾਹਣੇ ਟੁੱਟ ਗਏ ਨੇਗੇ। ਲੋ ਜੀ, ਆਪਣੇ ਸ਼ਾਮ ਦੇ ਕੰਮ ਸ਼ੁਰੂ ਹੋ ਗਏ। ਸਬਜ਼ੀ ਮੈਂ ਬਣਾ ਲਈ, ਘੀਆ ਕੱਦੂ, ਦੁੱਧ ਵਾਲਾ ਕੱਦੂ ਬਣਾ ਲਿਆ, ਹੁਣ ਬੰਦ ਕਰਿਆ ਈ ਗੈਸ। ਤੇ ਮੱਝਾਂ ਨੇ ਕੱਖਾਂ ਤੇ ਬੰਨ੍ਹ ਦਿੱਤਾ ਗਾ। ਤੇ ਤੜਕੇ ਸਵੇਰੇ ਪਾਣੀ ਨਹੀਂ ਪੀਤਾ ਹੈਗਾ ਫਿਰ ਮੈਂ, ਤੇ ਹੁਣ ਰੱਜ ਕੇ ਪੀ ਲਿਆ, ਖੇਲ ਵੀ ਸਾਫ਼ ਕਰ ਦਿੱਤੀ ਹੈਗੀ, ਕਿਉਂਕਿ ਨੇਰੀ ਨਾਲ ਇਹ 'ਚ ਰੇਤਾ ਪੈ ਗਿਆ ਸੀ। ਹੁਣ ਹਜੇ ਪਾਣੀ ਨਹੀਂ ਛੱਡਿਆ, ਮੈਂ ਕਿਹਾ ਫਿਰ ਆਥਣ ਪੀਣਗੀਆਂ ਦੁਬਾਰੇ ਪਾਣੀ। ਕੇਰਾਂ ਹੁਣ ਸਾਰੀਆਂ ਨੇ ਪੀ ਲਿਆ। ਅੱਜ ਮੈਂ ਦੁਪਹਿਰੇ ਪਿਆਇਆ ਨਹੀਂ ਹੈਗਾ, ਅੱਜ ਮੈਂ ਉੱਧਰ ਵਗ ਗਈ, ਸਾਡੇ ਇੱਥੇ ਪਿੰਡ 'ਚ ਜੱਗ ਕਰਿਆ ਗਾ ਕਿਸੇ ਨੇ ਲੰਗਰ, ਤੇ ਜਗ੍ਹਾ ਹੈਗੀ ਉਹ, ਉੱਥੇ ਆਏ ਸਾਲ ਲੰਗਰ ਲਾਉਂਦੇ ਹੁੰਦੇ ਨੇ। ਅੱਜ ਉਹਨਾਂ ਨੇ ਲੰਗਰ ਲਾਇਆ ਤੇ ਉਹ ਕਹਿ ਕੇ ਗਏ ਸੀਗੇ, ਤੇ ਅਸੀਂ ਫਿਰ ਉੱਧਰ ਵਗ ਗਈਆਂ। ਦੁਪਹਿਰੇ ਦੁਪਹਿਰ ਕੰਮ ਕਰਿਆ, ਫਿਰ ਦੁਪਹਿਰੇ ਦੁਪਹਿਰ ਉੱਧਰ ਵਗ ਗਏ। ਤੇ ਇੱਧਰ ਮੈਂ ਬੈਟਰੀ ਚਾਰਜ ਕਰ ਦਿੱਤੀ ਹੈ, ਤੜਕੇ ਬਹੁਤ ਔਖੀ ਹੋਈ, ਇਨਵਰਟਰ ਡਾਊਨ ਹੋ ਗਿਆ ਤੇ ਬੈਟਰੀ ਚਾਰਜ ਲਾ ਦਿੱਤੀ ਹੈਗੀ। ਆਹ ਫੋਨ ਚਾਰਜ ਲਾ ਦੇ ਪੁੱਤ, ਆ ਪਲੱਗ ਦੂਜਾ ਪਾ ਲਈ। ਬਸ ਬੈਟਰੀ ਵੀ ਚਾਰਜ ਹੋ ਗਈ ਹੋਣੀ, ਫਿਰ ਆਹ ਫੋਨ ਵੀ ਚਾਰਜ ਕਰਨ ਵਾਲਾ ਆ ਲਾਇਆ ਈ ਸੁਖਮਨ ਚਾਰਜ। ਤੇ ਮੋਬਾਈਲਾਂ ਦੀ ਬੈਟਰੀਆਂ ਡਾਊਨ ਹੋ ਜਾਂਦੀਆਂ ਨੇ ਬਿੰਦ 'ਚ। ਹੁਣ ਲੈ ਲੈਂਦੇ ਆਂਗੇ ਆਪਾਂ ਹਵਾ, ਨਾਲੇ ਆਪਾਂ ਹੋਰ ਕੰਮ ਕਰਦੇ ਆਂ ਕਰਨ ਵਾਲੇ। ਪਤਾ ਨਹੀਂ ਕੀ ਗੱਲ ਹਨਾ, ਜੋ ਇੱਕ ਦੋ ਕੰਮ ਕਰ ਲੈ ਫਿਰ ਐਂ ਹੋ ਜਾਂਦਾ ਵੀ 10 ਕੁ ਮਿੰਟ ਹਵਾ ਲੈ ਲਈਏ। ਤੇ ਹੁਣ ਬਸ ਸਬਜ਼ੀ ਵੀ ਬਣ ਗਈ ਆ। ਮੈਂ ਹੁਣ ਵਿਹਲੇ ਕਰਦੀ ਸੀਗੀ ਦੁੱਧ ਬਾਅਦ ਵਾਲੇ ਭਾਂਡੇ, ਮਲਾਈ ਲਾਹੁਣ ਵਾਲੀ ਪਈ ਐ, ਨੇ ਰਾਤ ਵਾਲੇ ਦੁੱਧ ਤੋਂ ਨੇ ਸਵੇਰ ਵਾਲੇ ਦੁੱਧ ਤੋਂ। ਤੇ ਮੈਂ ਫਿਰ ਫੋਨ ਚੱਕ ਲਿਆ, ਮੈਂ ਕਿਹਾ ਵੀਡੀਓ ਦੀ ਕਲਿੱਪ ਲੈ ਲੈਣਗੇ ਆਪਾਂ। ਕਿਹਦਾ? ਇੱਥੇ ਆ, ਆ ਪਿਆ। ਆ ਤੇ ਤਿੰਨ ਨਹੀਂ ਪਏ ਸੀ, ਦੇਖ ਸਹੀ, ਇੱਥੇ ਪਏ ਮੈਨੂੰ ਲੱਗਦਾ।
ਚਾਰਜ ਉਦੋਂ ਬਾਹਲੇ ਚਾਰਜ ਨੇ, ਪਤਾ ਨਹੀਂ ਲੱਗਦਾ, ਕੋਈ ਕਿਹੜੇ ਕਮਰੇ 'ਚ ਲੈ ਜਾਂਦਾ, ਕੋਈ ਕਿਹੜੇ ਕਮਰੇ 'ਚ ਲਾ ਲੈਂਦਾ, ਫਿਰ ਉਹ ਭਾਲਦੇ ਫਿਰਦੇ ਆ ਮਗਰ ਮਗਰ। ਊਂ ਸਾਡੇ ਉਹ 'ਚ ਤਿੰਨ ਚਾਰ ਜੋ ਤਾਂ ਪੱਕੀ ਜਾਲੀ 'ਚ ਰਹਿੰਦੇ ਨੇਗੇ, ਰਸੋਈ ਵਾਲੀ ਜਾਲੀ ਆ ਜਿਹੜੀ ਮੂਹਰੋਂ ਖੁੱਲਦੀ ਹੈਗੀ। ਤੇ ਫਿਰ ਜਦੋਂ ਕਿਸੇ ਨੂੰ ਐਂ ਹੁੰਦਾ ਗਾ ਵੀ ਹਨਾ ਗਰਮੀ ਚਾਰਜ ਨਹੀਂ ਹੁੰਦੇ, ਫਿਰ ਅੰਦਰ ਕਮਰੇ 'ਚ ਲਾ ਦਿੰਦੇ ਨੇਗੇ। ਸਰਦਾਰ ਜੀ, ਹੈਂ? ਕਮਰੇ 'ਚ ਦੇਖ ਲੈ, ਜਾਂ ਕੋਠੇ ਤੇ ਨਾ ਲੈ ਗਈ ਹੋਵੇ ਗੁਰਮਨ। ਵਾਹ ਲਿਆ ਸਿਰ? ਤੇਲ ਕਿਹਨੇ ਲਾਇਆ ਤੀ? ਅੱਛਾ, ਅੱਜ ਤਾਂ ਸੋਹਣਾ ਲਾ ਲਿਆ ਤੇਲ। ਤੇ ਗੁਰਮਨ ਦਾ ਮੈਂ ਵਾਹਤਾ ਸੀ ਸਿਰ, ਇਹ ਕਹਿੰਦੀ ਮੰਮਾ ਮੇਰਾ ਵੀ ਵਾਹ ਦੀਂ। ਮੈਂ ਕਿਹਾ ਚੱਲ ਮੈਂ ਵਾਹ ਦੂੰਗੀ, ਮੈਂ ਮੱਝਾਂ ਬੰਨ੍ਹ ਆਵਾਂ, ਮੈਂ ਸਬਜ਼ੀ ਬਣਾ ਆਵਾਂ। ਫਿਰ ਮੇਰੇ ਆਉਂਦੀ ਨੇ ਇਹਨੇ ਵਾਹ ਲਿਆ। ਚਲੋ ਕੋਈ ਗੱਲ ਨਹੀਂ, ਹਨਾ। ਦੋ ਗੁੱਤਾਂ ਦੀ ਤਾਂ ਮਜਬੂਰੀ ਹੋ ਜਾਂਦੀ ਆ, ਕਰਨੀਆਂ ਪੈਂਦੀਆਂ ਨੇਗੀਆਂ। ਤੇ ਇੱਕ ਗੁੱਤ ਨਹੀਂ ਇਹਨਾਂ ਤੋਂ ਹੁੰਦੀ ਹੈ, ਦੋ ਗੁੱਤਾਂ ਨਹੀਂ ਹੁੰਦੀਆਂ, ਇੱਕ ਗੁੱਤ ਤਾਂ ਕਰ ਹੀ ਲੈਂਦੀਆਂ ਨੇਗੀਆਂ। ਓਹੋ, ਗਰਮੀ ਨੇ ਤੌਬਾ ਤੌਬਾ ਕਰਾ ਰੱਖਿਆ ਨੇ। ਹਵਾ ਚੱਲਦੀ ਆ, ਇਹ ਨਹੀਂ ਪਤਾ ਲੱਗਦਾ ਹਵਾ ਚੱਲਦੀ ਆ। ਇੰਨੀ ਨੇਰੀ ਨੇ ਜੀ ਗੰਦ ਪਾਇਆ, ਸਹੁੰ ਮਹਾਰਾਜ ਦੀ, ਮਸਾਂ ਹੰਭ ਗਈਆਂ ਵਿਚਾਰੀਆਂ ਕੁੜੀਆਂ ਤਾਂ। ਬੀਬੀ ਉਦੋਂ, ਮੈਂ ਉਦੋਂ, ਮੈਂ ਕੱਪੜਾ ਲੀੜਾ ਧੋਤਾ, ਮਾਲ ਪਸ਼ੂ ਸਾਂਭਿਆ। ਤੇ ਸਾਰੇ ਜਿੰਨਾ ਵੀ ਟੋਕਰੇ 'ਚ ਭਾਂਡਾ ਤੀ, ਇੱਕੋ ਇੱਕ ਭਾਂਡਾ ਹੋ ਜਾਂਦਾ। ਪਤਾ ਨਹੀਂ ਕੀ ਗੱਲ, ਜਾਊ ਉਧਰ ਨੂੰ ਰਸੋਈ 'ਚ ਕੂੜਾ, ਸਾਰੀ ਰਸੋਈ ਤਾਂ ਇੰਨੀ ਗੰਦੀ ਹੋ ਜਾਂਦੀ ਹੈ। ਹਜੇ ਸਾਡੇ ਦਰਵਾਜ਼ੇ 'ਚ ਨਾ ਕਿਤੇ ਕਿਤੇ ਕੋਈ ਕੋਈ ਜਾਲਾ ਲੱਗਿਆ ਹੋਇਆ ਗਾ, ਉਹ ਰਹਿ ਗਿਆ ਝਾੜਨ ਵਾਲਾ, ਫੇਰ ਝਾੜ ਲਾਂਗੇ ਕਦੇ। ਕਿਤੇ ਕਿਤੇ ਆ ਕੋਈ ਕੋਈ ਖੂੰਜੇ ਜਿਹੇ 'ਚ, ਨਿਗਾਹ ਜਿਹੀ ਕਰੇ ਤਾਂ ਪਤਾ ਲੱਗਦਾ, ਊਂ ਨਹੀਂ ਪਤਾ ਲੱਗਦਾ। ਕੱਲ੍ਹ ਨੂੰ ਦੇਖੂੰਗੀ ਝਾੜੂ ਲਾਉਣ ਤੋਂ ਪਹਿਲਾਂ, ਪੋਚਾ ਲਾਉਣ ਤੋਂ ਪਹਿਲਾਂ ਝਾੜ ਕੇ ਫੇਰ ਝਾੜੂ ਪੋਚਾ ਕਰਾਂਗੇ। ਤੇ ਸਵੇਰ ਵੇਲੇ ਇਹ ਸੁਨੇਹਾ ਜਾਂਦੀਆਂ ਨੇ, ਫਿਰ ਮੈਨੂੰ ਐਂ ਹੋ ਜਾਂਦਾ ਚਲ ਹਜੇ ਫੇਰ ਕਰਾਂਗੇ, ਫੇਰ ਕਰਾਂਗੇ। ਤੇ ਹੋ ਗਿਆ, ਮਹੀਨਾ ਹੋ ਗਿਆ ਜਾਲੇ ਝਾੜਿਆਂ ਨੂੰ, ਹੋਰ ਝਾੜੇ ਸੀਗੇ ਤੇ ਹੁਣ ਫੇਰ ਝਾੜਨੇ ਪੈਣਗੇ। ਲਓ ਜੀ, ਆਪਣੇ ਭਾਂਡੇ ਮਾਂਜ ਤੇ। ਤੇ ਸੁਖਮਨ ਐਂ ਕਰੀਂ ਪੁੱਤ, ਉਹ ਕੈਂਪਰ ਅੱਧਾ ਕਰਕੇ, ਅੱਧਾ ਡੋਂਗਾ ਤਾਂ ਉਹ ਕੈਂਪਰ ਚ ਪਾ ਦੀਂ ਬਰਫ਼ ਦਾ ਛੋਟੇ ਚ, ਜਿਹੜਾ ਕੋਠੇ ਤੇ ਲੈ ਜਾਵਾਂਗੇ, ਅੱਧਾ ਇਹ ਚ, ਚੰਗਾ। ਭਾਂਡੇ ਆਪਾਂ ਨੇ ਦੁੱਧ ਵਾਲੇ ਵਿਹਲੇ ਕਰਕੇ ਮਾਂਜ ਤੇ, 5:30 ਹੋਣ ਵਾਲੇ ਹੋ ਗਏ। ਤੇ ਇਹਨੇ ਗੋਹਾ ਸਿੱਟਣ ਵਾਲਾ ਪਿਆ ਗਾ। 5:30 ਹੋ ਗਏ ਹੋਣਗੇ, ਨਹੀਂ ਹੋਏ ਹੋ ਗਏ ਹੋਣਗੇ, ਹੋਣ ਵਾਲੇ ਹੋਣਗੇ। ਨਹੀਂ ਤਾਂ ਗੋਹਾ ਸਿੱਟਣ ਵਾਲਾ ਪਿਆ, ਪਾਣੀ ਪਿਆਉਣ ਵਾਲਾ ਪਿਆ, ਧਾਰ ਕੱਢਣ ਵਾਲਾ ਪਿਆ। ਉੱਥੇ ਤਾਂ ਲੁਕੋ ਕੇ ਧਰ ਦੇ, ਰਾਤ ਨੂੰ ਨੇਰੀ ਆ ਗਈ, ਸਾਰੇ ਭਰ ਜਾਣੇ ਭਾਂਡੇ।
ਇਹੋ ਜਿਹੀ ਚੀਜ਼ ਹੋਵੇ ਕੋਈ ਜਿਹੜੀ ਨੇਰੀ ਆਈ ਤੋਂ ਨਾ ਸਾਰਾ ਘਰ ਕਵਰ ਹੋ ਜੇ। ਨੇਰੀ ਨੇ ਬਹੁਤ ਗੰਦ ਪਾਤਾ ਅੱਜ।
ਕੀ ਪਤਾ ਅੱਜ ਵੀ ਆ
ਅੱਜ ਵਾਲੀ ਨੇਰੀ ਤਾਂ ਭੈਣਾਂ ਦੇ ਯਾਦ ਹੀ ਰਹੂਗੀ, ਜਿਹੜੀ 23 ਤਰੀਕ ਵਾਲੀ ਹੈ, 24 ਵਾਲੀ ਹੈ, ਉਹ ਤਾਂ ਯਾਦ ਹੀ ਰਹੂ 24 ਦੀ ਰਾਤ ਵਾਲੀ ਨੇਰੀ ਤਾਂ। ਇਹੋ ਜਿਹਾ ਕੁਛ।
ਕੀ ਪਤਾ ਅੱਜ ਰਾਤ ਨੂੰ ਵੀ ਆ ਜੇ।
ਨਾ ਪੁੱਤ, ਕਾਹਨੂੰ ਆਵੇ, ਦੱਸੀ ਆ, ਕਹੀ ਜਾਂਦੇ ਨੇ ਆਊਗੀ, ਕਾਹਨੂੰ ਆਵੇ। ਨੇਰੀਆਂ ਤੇ ਬਹੁਤ ਔਖਾ ਵਾ। ਆਹ ਤਾਂ ਤੂੰ ਭਰ ਕੇ ਦੇ। ਸੁਖਮਨ ਪੁੱਤ। ਪਹਿਲਾਂ ਮੈਂ ਕੱਢੂੰਗੀ ਧਾਰ, ਬਾਅਦ ਚ ਗੋਹਾ ਨੇ ਪਿਆਊਂ ਪਾਣੀ। ਪਾਣੀ ਇਸ ਕਰਕੇ ਲੇਟ ਪਿਆਊਂ ਕਿਉਂਕਿ 4 ਵਜੇ ਨਾ ਰੱਜ ਕੇ ਪੀ ਲਿਆ ਸੀ। ਫਿਰ ਆਪਾਂ ਨਮਾ ਨਮਾ ਇੱਧਰ ਕੱਢ ਦਾਂਗੇ, ਉੱਧਰ ਵੀ ਸੁੱਕ ਗਿਆ, ਜਿਹੜਾ ਰਾਤ ਮੀਂਹ ਨਾਲ ਗਿੱਲਾ ਹੋਇਆ ਸੀ, ਸੁੱਕ ਗਿਆ। ਮੱਝਾਂ ਵੀ ਬੰਨ੍ਹ ਸਕਦੇ ਉੱਥੇ, ਪਰ ਅੱਜ ਦਾ ਦਿਨ ਬੰਨ੍ਹਦੇ ਨਹੀਂ, ਰਾਤ ਨੂੰ ਫੇਰ ਝੜ ਦੱਸਿਆ, ਫਿਰ ਹੋਰ ਵੀ ਗਾਹ ਪੈ ਜੂ। ਅੰਦਰਲੇ ਸ਼ੈੱਡ 'ਚ ਬੰਨ੍ਹ ਕੇ ਆ ਪੱਖੇ ਲਾ ਦਾਂਗੇ, ਬਾਹਰਲੇ ਸ਼ੈੱਡ 'ਚ ਬੰਨ੍ਹ ਕੇ ਤੇ ਪੱਖੇ ਲਾ ਦਾਂਗੇ। ਊਂ ਤਾਂ ਪੱਖੇ ਲਾਉਣ ਦੀ ਲੋੜ ਵੀ ਨਹੀਂ, ਤੁਹਾਨੂੰ ਮੇਰੇ ਕੱਪੜੇ ਹਾਲਦੇ ਦਿਸਦੇ ਹੀ ਹੋਣਗੇ, ਬਹੁਤ ਠੰਡੀ ਹਵਾ ਚੱਲਦੀ ਹੈ। ਮੀਂਹ ਨਾਲ ਨਾ ਇੱਕ ਦੋ ਦਿਨ ਠੰਡ ਤਾਂ ਰਹਿੰਦੀ ਹੈ, ਜਦੋਂ ਮੀਂਹ ਪੈ ਜਾਂਦਾ ਨਾ ਤੇ ਠੰਡ ਵੀ ਰਹਿੰਦੀ ਹੈਗੀ। ਤੇ ਬਾਕੀ ਹੈ ਨਾ ਗੋਹਾ ਮਾਰ ਹਟਾ ਲੈਣੇ ਨੇ ਆਪਾਂ, ਤੇ ਗੋਹਾ ਫਿਰ ਧਾਰ ਚੋ ਕੇ ਸੁੱਟਾਂਗੇ ਗੋਹਾ। ਉਧਰ ਮੈਂ ਨਾ ਹੁਣ ਦੁੱਧ ਉਬਾਲ ਕੇ 600 ਤੇ ਕਰਕੇ ਧਰ ਦੂੰਗੀ। ਧਾਰ ਚੋ ਕੇ ਦੁੱਧ ਦੇ ਵਾਲੀ ਆਉਂਦੇ ਆਉਂਦੇ ਨੇ ਮੈਂ ਗੋਹਾ ਸੁੱਟ ਦੂੰ, ਨੇ ਮੱਝਾਂ ਨਮਾ ਕੇ ਬੰਨ੍ਹ ਦੇਣਗੀਆਂ। 600 ਤੇ ਅੱਧਾ ਪੌਣਾ ਘੰਟਾ ਲੱਗ ਜਾਣਾ, ਅੱਧੇ ਪੌਣੇ ਘੰਟੇ 'ਚ ਫਿਰ ਸਾਰੇ ਕੰਮ ਹੋ ਜਾਣਗੇ। ਕੀ ਗੱਲ, ਤੁਸੀਂ ਕੱਖ ਨਹੀਂ ਕਰਦੇ ਪੁੱਤ ਅੱਜ, ਹੈਂ? ਪਹਿਲਾਂ ਮੈਂ ਅੱਜ ਮੱਝਾਂ ਵਾਲੇ ਜੁੱਤੀ ਦੇ ਕੱਖ ਪਾ ਦਿੱਤੀ ਇਹਨਾਂ ਨੂੰ, ਉਹ ਨਹੀਂ ਖਾਧੇ ਹੁਣ, ਉਹ ਖਾ ਲਏ, ਤਾਂ ਕਰਕੇ ਹੁਣ ਖਾਧੇ ਨਹੀਂ। ਇੱਕ ਹੁਣ ਨਾ ਅਸੀਂ ਫੀਡ ਨਹੀਂ ਕਰਾਈ ਅੱਜ, ਸਾਡੀ ਫੀਡ ਮੁੱਕ ਗਈ ਜਿਹੜੀ ਪਹਿਲਾਂ ਵਾਲੀ ਸੀਗੀ। ਤੇ ਹੁਣ ਆਇਆ ਵੀ ਚੱਲ ਝਾੜ ਝੱਪੇ ਵਾਲੀ ਕਣਕ ਵੱਧ ਪਈ ਸੀਗੀ, ਉਹ ਨਾ ਕਈ ਗੱਟੇ ਪਿਆ ਹੋ ਗਏ ਸੀਗੇ। ਮਸ਼ੀਨ ਮਸ਼ੂਨ ਚੋਂ ਨਿਕਲੀ ਸੀ ਕਣਕ ਜਿਹੜੀ ਮੰਡੀ ਚੋਂ, ਝਾੜ ਝੱਪਾ ਜਾਇਆ ਸੀ, ਝਾੜ ਕੇ ਉਹ ਸਾਰੀ ਦਲਾ ਲਈ। ਤੇ ਹੁਣ ਆਪਾਂ ਨੇ ਕਿਹੜਾ ਦੁੱਧ ਡਾਇਰੈਕਟ ਪੈਂਦਾ, ਉਹ ਮੈਂ ਦਾ ਗਿਆ, ਉਹਨੂੰ ਆਪਾਂ ਦਾਣਾ ਵੱਧ ਕਣਕ ਦਾ ਦਾਣਾ ਹੀ ਪਾ ਦੇਣਾ, ਕੁਛ ਸਲੇਟੀ ਦਲਾ ਲਈ, ਲੇਟੀ ਪਾ ਦੇਣੀ। ਤੇ ਮਖਾਂ ਜਦੋਂ ਮੱਝਾਂ ਸੂ ਪਈਆਂ ਉਰੋਂ ਕਰਾ ਲਾਂਗੇ। ਸਭ ਤੋਂ ਪਹਿਲਾਂ ਤਾਂ ਆਹੀ ਮੱਝ ਸੂਊਗੀ, ਉਰੋਂ ਫੀਡ ਦੀਆਂ 10 ਬੋਰੀਆਂ ਉਰੋਂ ਕਰਾ ਲਾਂਗੇ। ਤੇ ਜਦੋਂ ਦੂਜੀਆਂ ਸੂਈਆਂ ਕਰ ਲਾਂਗੇ, ਉਹ ਫਿਰ ਵੱਢ ਦੇਗੀ। ਤੇ ਮਾਂਜਾ ਮਾਰ ਕੇ ਹੋ ਜਾ।
ਤੇ ਸਾਰੀਆਂ ਨੌਕਰੀਆਂ ਤੋਂ ਹਨਾ ਛੁੱਟੀ ਹੋ ਜਾਂਦੀ ਆ, ਪਰ ਜਿਹੜੀ ਮੱਝਾਂ ਦੀ ਡਿਊਟੀ ਆ ਇਹ ਤੋਂ ਕੋਈ ਛੁੱਟੀ ਨਹੀਂ ਹੁੰਦੀ। ਇਹਨੂੰ ਕਿਤੇ ਵਗ ਜਾਈਏ ਆਪਾਂ, ਟਾਈਮ ਤੇ ਆਪਾਂ ਨੂੰ ਘਰੇ ਆਉਣਾ ਪੈਂਦਾ, ਕਿਉਂਕਿ ਫਿਰ ਵਿਚਾਰੀਆਂ ਭੁੱਖੀਆਂ ਤਿਹਾਈਆਂ ਹਨਾ। ਜ਼ਿਆਦਾਤਰ ਸਿਆਲ 'ਚ ਤਾਂ ਆਪਾਂ ਕੱਖਾਂ ਦੀਆਂ ਖੁਰਲੀਆਂ ਭਰ ਜਾਣਾ, ਕੇਰਾਂ ਪਾਣੀ ਪਿਆ ਜਾਣੇ ਆ। ਗਰਮੀ 'ਚ ਤਾਂ ਮੈਨੂੰ ਪਤਾ ਨਹੀਂ ਕੀ ਆਦਤ ਆ, ਮੈਨੂੰ ਤਾਂ ਦੁਪਹਿਰੇ ਵੀ ਆਦਤ ਪੈਂਦੀ ਹੈ ਪਾਣੀ ਪਿਆਉਣ ਦੀ। ਗਰਮੀ ਕਰਕੇ ਮੈਂ ਤਿੰਨ ਵਾਰੀ ਪਾਣੀ ਪਿਆਉਣਾ ਹੀ ਪਿਆਉਣਾ, ਕਦੇ ਕਦੇ ਚੌਥੀ ਵਾਰ ਵੀ ਪਿਆ ਦਿੰਦੀ ਹਾਂ। ਓਨੇ ਵਾਰੀ ਪੀ ਲੈਂਦੀਆਂ ਨੇ ਜਿੰਨੇ ਵਾਰੀ ਆਪਾਂ ਪਾਣੀ ਪਿਆਉਣੇ ਆਂਗੇ ਗਰਮੀ ਨੂੰ। ਅੱਜ ਪਹਿਲੇ ਦਿਨ ਚਿੱਟੇ ਦਾਣੇ ਤੇ ਚੋਣੀ ਆ ਮੈਂ ਧਾਰ, ਦੇਖੋ ਜੇ ਖਾਊਗੀ ਮੱਝ ਚਿੱਟੇ ਦਾਣੇ। ਵੈਸੇ ਮੈਂ ਪੈਰੀ ਭਾਰ ਬਹਿ ਕੇ ਕੱਢ ਲੈਣੀ ਆ ਧਾਰ, ਤੇ ਮੈਨੂੰ ਕਹਿੰਦੇ ਵੀ ਫੱਟੀ 'ਤੇ ਬਹਿ ਕੇ ਕੱਢਣੀ ਚਾਹੀਦੀ ਹੈ ਧਾਰ, ਪਤਾ ਨਹੀਂ ਫੱਟੀ 'ਤੇ ਬਹਿ ਕੇ ਕੱਢਣੀ ਹੈ, ਫਿਰ ਮੈਂ ਫੱਟੀ 'ਤੇ ਬਹਿ ਕੇ ਕੱਢ, ਪੈਰੀ ਭਾਰ ਮੈਂ ਕੱਢ ਲੈਣੀ ਹੈ, ਕੋਈ ਐਂ ਤਕਲੀਫ ਨਹੀਂ ਆਉਂਦੀ। ਤੇ ਚਲੋ ਜੀ ਆਪਾਂ ਹਨਾ ਮੱਝ ਕਰੂਗੀ ਫਿਰ ਬੋਲੇ ਤੋਂ ਇੱਕ ਤੋਕੜ ਜੇ ਹੱਲ ਗਈ ਫਿਰ ਔਖਾ ਹੋ ਜੂ। ਆਪਾਂ ਧਾਰ ਕੱਢ ਲਈਏ, ਫਿਰ ਮਿਲਦੇ। ਲੋ ਜੀ, ਆਪਾਂ ਨਾ ਦੋ ਵੱਟਾਂ ਜਿਹੀਆਂ ਰਹਿੰਦੀਆਂ ਸੀ, ਕੱਲ ਮੀਂਹ ਨਾਲ ਖਰਾਬ ਹੋ ਗਏ ਨੇ, ਮੈਂ ਤੜਕੇ ਗੁੱਡਦਾ ਨਹੀਂ, ਹੁਣ ਬੱਤ ਆਇਆ ਥੋੜਾ ਜਿਹਾ ਗਿੱਲੇ ਗਿੱਲੇ ਤੋਂ ਵੀ ਹਨਾ। ਗਿੱਲਾ ਗਿੱਲਾ ਵਧੀਆ ਗੁੱਡਿਆ ਜਾਂਦਾ, ਜੜਾਂ ਜਿਹੀਆਂ ਨਿਕਲ ਜਾਂਦੀਆਂ ਨੇਗੀਆਂ। ਤੇ ਆਪਾਂ ਖੁਰਪੀ ਨਾਲੇ ਗੁੱਡ ਦਾਂਗੇ। ਹੁਣ ਕੇਰਾਂ ਰੇਤੇ ਨਾਲ ਬੇਲਾਂ ਕੱਦੂਆਂ ਨੇ ਵੀ ਖਰਾਬ ਹੋ ਗਈਆਂ, ਕਿਉਂ ਰੇਤਾ ਪੈ ਗਿਆ ਉੱਤੇ। ਕੱਲ ਤਾਂ ਮੈਂ ਧੋਤੀਆਂ ਸੀ ਪਰਸੋਂ, ਅੱਜ ਧੋਤੀਆਂ ਹੀ ਨਹੀਂ, ਬਸ ਮਨ ਨਹੀਂ ਕਰਿਆ ਧੋਣ ਨੂੰ, ਕੱਲ ਨੂੰ ਧੋਊਂ। ਇਸ ਤਰ੍ਹਾਂ ਇਹਦੇ ਨਾਲ ਜੜਾਂ ਜਿਹੀਆਂ ਨਿਕਲ ਜਾਂਦੀਆਂ। ਆਹੀ ਰਹਿ ਗਏ ਦੋ ਦੋ ਵੱਟਾਂ ਜਿਹੀਆਂ। ਮੈਂ ਕਿਹਾ ਹੁਣ ਠੰਡ ਆ, ਹੁਣ ਮੈਂ ਚੱਲ ਗੁੱਡ ਲਾਣੀ ਆ। ਰੋਟੀ ਪਕਾ ਲਈ ਬੀਬੀ ਨੇ, ਮੱਝਾਂ ਦਾ ਸਾਰਾ ਨਿਬੇੜ ਦਿੱਤਾ ਆਪਾਂ ਨੇ, ਬੰਨ੍ਹ ਦਿੱਤੀਆਂ ਜਿੱਥੇ ਬੰਨਣੀਆਂ ਤੀਆਂ। ਹੁਣ ਸੁਬਾਹ ਬੰਨਾਂਗੇ ਸਵੇਰੇ। ਤੇ ਇੱਥੇ ਕੱਖ ਜੇ ਬਾਹਲੇ ਹੋਏ ਪਏ ਸੀਗੇ, ਤੇ ਮੈਂ ਕਿਹਾ ਚਲੋ ਮੈਂ ਗੁੱਡ ਲਾਣੀ ਆ, ਹਜੇ ਵਿਹਲੀ ਆ, ਫੇਰ ਨਹਾ ਲੂੰਗੀ ਨਾ। ਜੋਤ ਨੂੰ ਵੀ ਸੁਨੇਹਾ ਸੀ ਹਜੇ। ਫਿਰ ਆਹ ਦੋ ਵੱਟਾਂ ਜਿਹੀਆਂ ਗੁੱਡ ਕੇ 15 ਕੁ ਮਿੰਟਾਂ ਦਾ ਕੰਮ ਆ, ਫਿਰ ਚੱਲ ਮੈਂ ਨਹਾ ਲੂੰਗੀ, ਨਹਾ ਕੇ ਫਿਰ ਜੋਤ ਲਾ ਦੂੰਗੀ। ਇਸ ਕਰਕੇ ਐਂ ਬਸ ਆਪਣੇ ਕੰਮ ਧੰਦੇ ਚੱਲੀ ਜਾਂਦੇ ਨੇ ਸਾਰਾ ਦਿਨ। ਸਰਦਾਰ ਜੀ ਤਾਂ ਘਰ ਦੇ ਕੰਮ ਨੂੰ ਆ ਕਹਿੰਦੇ ਨੇ, ਕਹਿੰਦੇ ਮੈਂ ਤਾਂ ਖੇਤ ਦਾ ਹੀ ਬਾਹਲਾ, ਘਰੇ ਤਾਂ ਆਪਦਾ ਕਰੀ ਚੱਲੋ। ਦੱਸ ਭਲਾ ਦੀ। ਫਿਰ ਆ ਕੇ ਐਂ ਕਹਿਣਗੇ, ਆਹ ਬੂਟੇ ਨਾਲ ਐਂ ਮਿਰਚ ਲਾ, ਐਂ ਲਾਉਣਾ ਸੀ, ਇਹਦੇ ਨਾਲ ਐਂ ਲਾਉਣਾ ਸੀ, ਐਂ ਹੋਈ ਜਾਂਦਾ ਰਹਿੰਦਾ ਫਿਰ।
ਆਪਾਂ ਮਿਰਚਾਂ ਦੇ ਬੂਟਿਆਂ ਨਾਲ ਇਸ ਤਰ੍ਹਾਂ ਮਿੱਟੀ ਲਾ ਦੇਣੀ, ਕਿਉਂ ਫਿਰ ਇਹ ਹਨੇਰੀ ਨਾਲ ਡਿੱਗਦੇ ਨਹੀਂ। ਉਹ ਕੱਲ ਉਹ ਹਨੇਰੀ ਨਾਲ ਦੋ ਬੂਟੇ ਟੁੱਟ ਗਏ। ਡੈਡੀ ਬੋਲੀ ਜਾਂਦੇ ਨੇ ਤੇਰੇ ਆ ਗਏ।
ਇਹਨਾਂ ਦੇ ਘਰੇ ਨੇ।
ਚਲੋ ਜੀ, ਆਪਾਂ ਕਰ ਦਾਂਗੇ ਵੀਡੀਓ the and. ਤੇ ਆਪਣੀ ਬਾੜੀ ਨੂੰ ਤਾਂ ਟਾਈਮ ਲੱਗੂਗਾ ਜੇ, ਅੱਧਾ ਘੰਟਾ ਲੱਗ ਜੂ 15 ਮਿੰਟ ਗੁੱਡਣ ਤੇ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।